ਜੀ ਆਇਆਂ ਨੂੰ, ਖੁਸ਼ਾਮਦੀਦ। ਕਿਸਾਨ ਵੀਰੋ, ਪਸ਼ੂ ਪਾਲਣ ਨਾਲ ਜੁੜੇ ਤੁਹਾਡੇ ਸਵਾਲਾਂ ਦੇ ਹੱਲ ਲੱਭਣ ਦੀ ਫਿਰਾਕ ਵਿੱਚ ਲੱਗਿਆ ਪੀਟੀਸੀ ਨਿਊਜ਼ ਦਾ ਇਹ ਖਾਸ ਉਪਰਾਲਾ Asees Dairy Farm Helpline Season ਪੰਜ ਲੈ ਹਾਜ਼ਰ ਹਾਂ ਮੈਂ। ਤੇ ਜੋ ਨੰਬਰ ਤੁਹਾਡੀ ਸਕਰੀਨ ਤੇ ਆ ਰਿਹਾ, ਜੋ ਕਿ ਹੈ ਛਿਆਸੀ ਨੜਿੰਨਵੇਂ ਜ਼ੀਰੋ ਤਿੰਨ ਤਿਹੱਤਰ ਉਣਹੱਤਰ, ਇਸ ਉੱਤੇ ਤੁਸੀਂ ਮਿਸਡ ਕਾਲ ਕੀਤੀ ਜਾਂ WhatsApp ਕੀਤਾ, ਸਾਡੀ ਟੀਮ ਨੇ ਤੁਹਾਡੇ ਨਾਲ ਸੰਪਰਕ ਕੀਤਾ ਤੇ ਪਸ਼ੂ ਪਾਲਣ ਨਾਲ ਜੁੜੇ ਤੁਹਾਡੇ ਸਵਾਲ ਜਾਣੇ। ਤੇ ਅੱਜ ਦਾ ਸਾਡਾ ਵਿਸ਼ਾ ਹੈ ਪਸ਼ੂਆਂ ਵਿੱਚ ਤੇਜ਼ਾਬੀਪਨ ਯਾਨੀ ਐਸਿਡੋਸਿਸ, ਜਿਸ ਬਾਰੇ ਗੱਲ ਕਰਨ ਲਈ ਸਾਡੇ ਨਾਲ ਅਸੀਸ ਤੋਂ ਨੇ ਡਾਕਟਰ ਨਵਨੀਤ ਸਿੰਘ ਗਿੱਲ। ਡਾਕਟਰ ਸਾਹਿਬ, ਜੀ ਆਇਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you Nikhil ji.
Doctor ਸਾਹਿਬ, ਜਿਵੇਂ ਅੱਜ ਦਾ ਵਿਸ਼ਾ ਹੈ, ਪਹਿਲੇ ਤੇ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗਾ ਕਿ ਪਸ਼ੂਆਂ ਦੇ ਵਿੱਚ ਤੇਜ਼ਾਬੀਪਨ ਜਾਂ ਐਸਿਡੋਸਿਸ ਕੀ ਹੈ ਤੇ ਇਹ ਚਿੰਤਾ ਦਾ ਵਿਸ਼ਾ ਇੰਨਾ ਕਿਉਂ ਬਣਿਆ ਹੋਇਆ ਹੈ?
ਹਾਂਜੀ ਨਿਖਿਲ ਜੀ, ਸਭ ਤੋਂ ਪਹਿਲਾਂ ਗੱਲ ਕਰੀਏ ਜਿਹੜੇ ਆਪਣੇ ਪੰਜਾਬ ਦੇ ਪਸ਼ੂ ਪਾਲਕ ਵੀਰ ਨੇ, ਉਹਨਾਂ ਦੀ ਜਿਹੜੀ ਡੇਅਰੀ ਬਰੀਡ ਹੈ, ਉਹਦੇ ਵਿੱਚ ਤੁਸੀਂ ਦੇਖ ਰਹੇ ਹੋ ਜ਼ਬਰਦਸਤ ਸੁਧਾਰ ਆਇਆ। ਉਸ ਵਿੱਚ ਆਪਾਂ ਅੱਜ ਕੱਲ੍ਹ ਮੇਲਿਆਂ ਤੇ ਦੇਖਦੇ ਹਾਂ, ਜਿਹੜੀ ਆਪਣੀ ਐਚ ਐਫ ਬਰੀਡ ਹੈ ਸੱਠ ਤੋਂ ਸੱਤਰ ਲੀਟਰ ਤੱਕ ਦੁੱਧ ਕੱਢ ਰਹੀ ਹੈ, ਤੇ ਜਿਹੜੇ ਆਪਣੇ ਫਾਰਮਾਂ ਤੇ ਆਪਾਂ ਨੋਰਮਲ ਗਾਵਾਂ ਦੇਖਦੇ ਹਾਂ, ਉਹ ਵੀ ਅੱਜ ਅੱਜ ਕੱਲ੍ਹ ਪੰਜਾਹ ਪਚਵੰਜਾ ਲੀਟਰ ਵਾਲੀਆਂ ਗਾਵਾਂ ਹੈਗੀਆਂ। ਤਾਂ ਉਹਦੇ ਵਿੱਚ ਜਿਹੜੀ ਫੀਡ ਹੈ, ਮਤਲਬ ਕਿਉਂਕਿ ਜਿੰਨੀ ਗਾਂ ਦੁੱਧ ਕੱਢ ਰਹੀ ਹੈ, ਉਹਨਾਂ ਨੂੰ ਟੀ ਐਮ ਆਰ ਰਾਸ਼ਨ ਜ਼ਿਆਦਾ ਚਾਹੀਦਾ। ਟੀ ਐਮ ਆਰ ਕੀ ਹੁੰਦਾ? Total mix ration. ਜਿੰਨਾ ਟੀ ਐਮ ਆਰ ਜ਼ਿਆਦਾ ਜਾਊਗਾ, ਉਹਦੇ ਵਿੱਚ ਓਨੀ ਫੀਡ ਦੀ ਮਾਤਰਾ ਜ਼ਿਆਦਾ ਜਾਊਗੀ। ਤੁਸੀਂ ਦੇਖੋ, ਜੇ ਆਪਣਾ ਜਾਨਵਰ ਐਚ ਐਫ ਗਾਂ ਫਾਰਮ ਤੇ ਪੰਜਾਹ ਸੱਠ ਲੀਟਰ ਦੁੱਧ ਦੇ ਰਹੀ ਆ, ਤਾਂ ਉਹਨੂੰ ਅਰਾਊਂਡ ਸੋਲਾਂ ਤੋਂ ਅਠਾਰਾਂ ਕਿਲੋ ਫੀਡ ਚਾਹੀਦੀ ਹੈ। ਤਾਂ ਜਿਵੇਂ ਜਿਵੇਂ ਆਪਣੇ ਐਨੀਮਲ ਦਾ ਦੁੱਧ ਵੱਧ ਰਿਹਾ, ਬਰੀਡ ਸੁਧਰ ਰਹੀ ਆ, ਉਵੇਂ ਉਵੇਂ ਜਿਹੜੀ ਟੀ ਐਮ ਆਰ ਦੀ ਕੁਆਂਟੀਟੀ ਤੇ ਕੁਆਲਿਟੀ ਵੀ ਵੱਧ ਰਹੀ ਹੈ। ਤਾਂ ਉਹਦੇ ਵਿੱਚ ਜਦੋਂ ਆਪਾਂ ਫੀਡ ਦੀ ਮਾਤਰਾ ਜ਼ਿਆਦਾ ਵਧਾਉਂਦੇ ਆ, ਤਾਂ ਉਹਦੇ ਵਿੱਚ ਕਈ ਵਾਰ ਐਨੀਮਲ ਐਸੀਡੋਸਿਸ ਚਲਾ ਜਾਂਦਾ। ਇਸ ਤੋਂ ਬਾਅਦ ਗੱਲ ਕਰੀਏ ਆਪਾਂ ਜਿਹੜਾ ਆਪਣਾ ਰਿਊਮਨ ਹੈ। ਦੇਖੋ, ਜਿਹੜਾ ਐਸੀਡੋਸਿਸ ਦਾ ਡਾਇਰੈਕਟ ਲਿੰਕ ਰਿਊਮਨ ਦੀ ਹੈਲਥ ਨਾਲ ਹੈ। ਰਿਊਮਨ ਕੀ ਹੈ? ਆਪਣੇ ਜਿਹੜਾ ਗਾਂ ਦੇ ਸਰੀਰ ਦੇ ਚਾਰ ਢਿੱਡ ਹੁੰਦੇ ਆ, ਰਿਊਮਨ ਉਹਦੇ 'ਚ ਸਭ ਤੋਂ ਵੱਡਾ ਪਾਰਟ ਆ ਤੇ ਸਭ ਤੋਂ ਜ਼ਰੂਰੀ ਪਾਰਟ ਵੀ ਆ। ਸਭ ਤੋਂ ਜ਼ਰੂਰੀ ਇਸ ਲਈ ਹੈ ਕਿ ਐਨੀਮਲ ਆਪਣਾ ਜੋ ਵੀ ਟੀ ਐਮ ਆਰ ਖਾ ਰਿਹਾ, ਤੂੜੀ ਪੱਠਾ ਫੀਡ ਖਾ ਰਿਹਾ, ਉਹ ਸਭ ਤੋਂ ਪਹਿਲਾਂ ਰਿਊਮਨ ਦੇ ਵਿੱਚ ਹੀ ਜਾਣਾ। ਤੇ ਜੇ ਆਪਣੀ ਰਿਊਮਨ ਹੈਲਥ ਨਹੀਂ ਠੀਕ, ਉਹਦੇ ਵਿੱਚ ਮੰਨ ਕੇ ਚੱਲੋ ਲੈਕਟਿਕ ਐਸਿਡ ਦੀ ਪ੍ਰੋਡਕਸ਼ਨ ਜ਼ਿਆਦਾ ਹੋ ਰਹੀ ਹੈ ਜਾਂ ਉਹਦੀ ਪੀ ਐਚ ਡਾਊਨ ਹੋ ਰਹੀ ਹੈ। ਉਹ ਕਿਉਂ ਹੋ ਰਹੀ ਹੈ? ਕਿਉਂਕਿ ਕਈ ਵਾਰ ਜਿਹੜੇ ਆਪਣੇ ਜਿਹੜੇ ਛੋਟੇ ਕਿਸਾਨ ਵੀਰ, ਉਹ ਇਕੱਲੀ ਫੀਡ ਖਵਾਉਂਦੇ ਆ ਤੇ ਸਾਰਾ ਦਿਨ ਉਹ ਤੂੜੀ ਪੱਠਾ ਅਲੱਗ ਤੋਂ ਪਾਉਂਦੇ ਆ, ਤਾਂ ਉਹਦੇ ਵਿੱਚ ਜੇ ਆਪਾਂ ਟੀ ਐਮ ਆਰ ਦੇ ਰਾਹੀਂ ਐਨੀਮਲ ਦੇ ਅੰਦਰ ਸਾਰਾ ਰਾਸ਼ਨ ਨਹੀਂ ਜਾ ਰਿਹਾ, ਤਾਂ ਉਹਦੇ ਵਿੱਚ ਕੀ ਐਸੀਡੋਸਿਸ ਹੋਣ ਦੇ ਚਾਂਸ ਬਹੁਤ ਵੱਧ ਜਾਂਦੇ ਆ। ਇਸ ਤੋਂ ਬਾਅਦ ਗੱਲ ਕਰੀਏ ਆਪਾਂ ਫਾਈਬਰ ਡਾਈਜੈਸ਼ਨ, ਕਿਉਂਕਿ ਜਿਹੜਾ ਐਨੀਮਲ ਦਾ ਰਿਊਮਨ ਆ, ਉਹ ਬੇਸਿਕਲੀ ਫਾਈਬਰ ਲਈ ਬਣਿਆ ਸੀ। ਉਹਨੂੰ ਆਪਾਂ ਹੁਣ ਦੁੱਧ ਦੇ ਲਾਲਚ ਲਈ ਉਹਨੂੰ ਆਪਾਂ ਫੀਡ ਖਵਾ ਰਹੇ ਹਾਂ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਦੁੱਧ ਦੇਵੇ। ਤਾਂ ਇਸ ਕਰਕੇ ਜਿਹੜਾ ਫਾਈਬਰ ਡਾਈਜੈਸ਼ਨ ਆ, ਉਹ ਲੋੜੀਂਦੀ ਮਾਤਰਾ 'ਚ ਜੇ ਨਹੀਂ ਹੈਗਾ, ਤਾਂ ਉਹਦੇ ਕਰਕੇ ਐਸੀਡੋਸਿਸ ਦੇ ਚਾਂਸ ਬਣ ਜਾਂਦੇ।
ਬਿਲਕੁਲ ਡਾਕਟਰ ਸਾਹਿਬ, ਤੁਹਾਡੇ ਵੱਲੋਂ ਬਹੁਤ ਹੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਜਾ ਰਹੀ, ਪਰ ਇੱਥੇ ਇਹ ਜਾਣਨਾ ਚਾਹਾਂਗੇ ਕਿ ਜ਼ਿਆਦਾ ਦੁੱਧ ਦੇਣ ਵਾਲੇ ਜਿਹੜੇ ਪਸ਼ੂ ਨੇ, ਉਹਨਾਂ 'ਚ ਐਸਿਡੋਸਿਸ ਦੀ ਸਮੱਸਿਆ ਜਿਹੜੀ ਹੈ ਉਹ ਹੁੰਦੀ ਕਿਵੇਂ ਹੈ?
ਹਾਂਜੀ ਨਿਖਿਲ ਜੀ, ਜਿੱਦਾਂ ਆਪਾਂ ਉੱਪਰ ਗੱਲ ਕੀਤੀ ਆ ਕਿ ਜਿਹੜੀ ਪੰਜਾਬ ਦੀ ਬਰੀਡ ਆ, ਉਹਦੇ ਵਿੱਚ ਜੈਨੇਟਿਕ ਇੰਪਰੂਵਮੈਂਟ ਬਹੁਤ ਆ ਚੁੱਕੀ ਆ। ਉਹਦੇ ਕਰਕੇ ਕੀ ਆਪਾਂ ਆਮ ਦੇਖਦੇ ਹਾਂ, ਅੱਜ ਕੱਲ੍ਹ ਫਾਰਮਾਂ ਤੇ ਪੰਜਾਹ ਸੱਠ ਲੀਟਰ ਵਾਲੀ ਗਾਂ ਆਮ ਹੈ। ਤਾਂ ਉਹਦੇ 'ਚ ਕੀ ਹੈ, ਜਿੰਨਾ ਆਪਣਾ ਜਿੰਨਾ ਆਪਣਾ ਐਨੀਮਲ ਦੁੱਧ ਜ਼ਿਆਦਾ ਦੇ ਰਿਹਾ, ਤਾਂ ਉਹਨੂੰ ਉਨਾ ਹੀ ਟੀ ਐਮ ਆਰ ਜ਼ਿਆਦਾ ਚਾਹੀਦਾ। ਟੀ ਐਮ ਆਰ ਵਿੱਚ ਕੀ ਹੁੰਦਾ? ਸਾਈਲੇਜ, ਤੂੜੀ, ਫੀਡ। ਫਿਰ ਜਿਹੜੀ ਫੀਡ ਦੀ ਰੇਸ਼ੀਓ ਆ, ਉਹ ਆਪਾਂ ਕਹਿੰਦੇ ਆ ਕਿ ਦੁੱਧ ਤੋਂ ਤੀਜਾ ਹਿੱਸਾ ਹੋਣੀ ਚਾਹੀਦੀ ਆ। ਤੁਸੀਂ ਸੋਚੋ, ਜੇ ਆਪਣਾ ਐਨੀਮਲ ਪੰਜਾਹ ਲੀਟਰ ਦੁੱਧ ਦੇ ਰਿਹਾ, ਤਾਂ ਉਹਨੂੰ ਸੋਲਾਂ ਤੋਂ ਸਤਾਰਾਂ ਕਿਲੋ ਫੀਡ ਚਾਹੀਦੀ ਆ। ਤਾਂ ਉਹਦੇ ਵਿੱਚ ਜਿਹੜੀ ਚੀਜ਼ ਜ਼ਿਆਦਾ ਧਿਆਨ ਰੱਖਣ ਵਾਲੀ ਹੈ, ਫੋਰੇਜ ਤੇ ਕੰਸੈਂਟਰੇਟ ਦੀ ਰੇਸ਼ੀਓ। ਉਹ ਆਪਾਂ ਨਾਰਮਲ ਐਨੀਮਲ ਲਈ ਜਿਹੜੀ ਫੋਰੇਜ ਕੰਸੈਂਟਰੇਟ ਦੀ ਰੇਸ਼ੀਓ ਆਪਾਂ ਨੇ ਆ ਸੱਠ ਤੇ ਚਾਲੀ, ਮਤਲਬ ਜਿਹੜਾ ਸੱਠ ਪਰਸੈਂਟ ਡਰਾਈ ਮੈਟਰ ਹੈ ਜਾਂ ਸੁੱਕਾ ਮਾਦਾ, ਉਹ ਤੂੜੀ ਤੇ ਅਚਾਰ ਤੋਂ ਹੋਣਾ ਚਾਹੀਦਾ, ਜਿਹੜਾ ਚਾਲੀ ਪਰਸੈਂਟ ਸੁੱਕਾ ਮਾਦਾ ਉਹ ਫੀਡ ਤੋਂ ਹੋਣਾ ਚਾਹੀਦਾ। ਪਰ ਜਿਹੜੇ ਹਾਈ ਪ੍ਰੋਡਿਊਸਿੰਗ ਐਨੀਮਲ ਆ, ਉਹਨਾਂ ਨੂੰ ਆਪਾਂ ਕਹਿੰਦੇ ਕਿ ਪੰਜਾਹ ਪੰਜਾਹ ਦੀ ਰੇਸ਼ੀਓ ਤਾਂ ਠੀਕ ਆ। ਪਰ ਜੇ ਆਪਾਂ ਇਸ ਰੇਸ਼ੀਓ ਨੂੰ ਪੰਜਾਹ ਤੋਂ ਵੀ ਉੱਤੇ ਲੈ ਜਾਂਦੇ ਹਾਂ, ਮਤਲਬ ਜਿਹੜਾ ਫੀਡ ਤੋਂ ਆ ਸੁੱਕਾ ਮਾਦਾ ਪੰਜਾਹ ਪੰਜਾਹ ਤੋਂ ਸੱਠ ਸੱਠ ਪਰਸੈਂਟ ਤੱਕ ਜਾ ਰਿਹਾ, ਤਾਂ ਉਹਦੇ ਵਿੱਚ ਕੀ ਹੈ, ਐਸੀਡੋਸਿਸ ਹੋਣ ਦੇ ਚਾਂਸ ਹੋ ਜਾਂਦੀ, ਕਿਉਂਕਿ ਫਾਈਬਰ ਜਿੰਨਾ ਐਨੀਮਲ ਨੂੰ ਫਾਈਬਰ ਦੀ ਲੋੜ ਆ, ਉਨੀ ਮਾਤਰਾ 'ਚ ਉਹਨੂੰ ਫਾਈਬਰ ਨਹੀਂ ਮਿਲਦਾ। ਇਸ ਤੋਂ ਬਾਅਦ ਗੱਲ ਕਰੀਏ ਕਿ ਆਪਾਂ ਸਟਾਰਚ ਦੀ, ਜੇ ਆਪਣੇ ਜਿਹੜਾ ਸਾਈਲੇਜ ਆ, ਸਾਈਲੇਜ 'ਚ ਸਟਾਰਚ ਤੀਹ ਤੋਂ ਪੈਂਤੀ ਪਰਸੈਂਟ ਤੀਹ ਤੋਂ ਪੈਂਤੀ ਪਰਸੈਂਟ ਕਈ ਵਾਰ ਹੋ ਜਾਂਦਾ। ਤਾਂ ਉਸ ਚੱਕਰ ਵਿੱਚ ਕੀ ਹੈ, ਜੇ ਆਪਾਂ ਜਿਹੜਾ ਆਪਣਾ ਫੀਡ ਫਾਰਮੂਲੇਸ਼ਨ ਆ, ਆਪਾਂ ਸਾਈਲੇਜ ਦੇ ਸਟਾਰਚ ਦੇ ਹਿਸਾਬ ਨਾਲ ਸੈੱਟ ਨਹੀਂ ਕੀਤੀ, ਤੇ ਉੱਤੋਂ ਫੀਡ ਵੀ ਜ਼ਿਆਦਾ ਮਾਤਰਾ 'ਚ ਜਾ ਰਹੀ ਹੈ, ਕਿਉਂਕਿ ਜਿਹੜੇ ਆਪਣੇ ਐਨੀਮਲ ਆ ਜ਼ਿਆਦਾ ਦੁੱਧ ਦੇਣ ਵਾਲੇ ਆ, ਤਾਂ ਉਹਦੇ ਵਿੱਚ ਕੀ ਹੈ, ਐਨੀਮਲ ਲੈਕਟਿਕ ਐਸਿਡ ਪ੍ਰੋਡਕਸ਼ਨ ਜ਼ਿਆਦਾ ਹੁੰਦੀ ਹੈ, ਰਿਊਮਨ ਦੀ ਪੀਐਚ ਡਾਊਨ ਹੋ ਜਾਂਦੀ ਹੈ, ਤਾਂ ਉਹਦੇ ਕਰਕੇ ਕੀ ਹੈ, ਆਪਣੇ ਐਨੀਮਲ ਐਸੀਡੋਸਿਸ 'ਚ ਜਾ ਸਕਦੇ।
ਹੁਣ ਐਸਿਡੋਸਿਸ, ਜਿਵੇਂ ਤੁਸੀਂ ਕਿਹਾ ਟੀ ਐਮ ਆਰ ਦਾ ਰੋਲ ਹੁੰਦਾ, ਪਹਿਲੇ ਤਾਂ ਇਹ ਰੋਲ ਜਿਹੜਾ ਥੋੜਾ ਇਸ ਬਾਰੇ ਵਿਸਤਾਰਪੂਰਵਕ ਜਾਣਕਾਰੀ ਚਾਹਾਂਗੇ, ਤੇ ਇਹ ਜਿਹੜਾ ਐਸਿਡੋਸਿਸ ਤੋਂ ਜਾਣ ਤੋਂ ਟੀ ਐਮ ਆਰ ਜਿਹੜਾ ਉਹ ਬਚਾਅ ਕਿਵੇਂ ਕਰਦਾ?
ਹਾਂਜੀ ਨਿਖਿਲ ਜੀ, ਸਭ ਤੋਂ ਪਹਿਲਾਂ ਆਪਾਂ ਜਿੱਦਾਂ ਉੱਪਰ ਗੱਲ ਕੀਤੀ ਫੋਰੇਜ ਟੂ ਕੰਸੈਂਟਰੇਟ ਰੇਸ਼ੀਓ, ਤੁਸੀਂ ਤੁਸੀਂ ਦੇਖੋ, ਜੇ ਆਪਾਂ ਇਹ ਸਭ ਕੁਝ ਸੈੱਟ ਕਰ ਲਿਆ, ਸਟਾਰਚ ਵੀ ਸੈੱਟ ਹੈ, ਪਰ ਜਿਹੜਾ ਆਪਣਾ ਸਾਈਲੇਜ ਹੈ, ਫੀਡ ਹੈ, ਤੂੜੀ ਹੈ, ਉਹਨੂੰ ਆਪਾਂ ਟੀ ਐਮ ਆਰ ਬਣਾ ਕੇ, ਇੱਕ ਪ੍ਰੋਪਰ ਟੀ ਐਮ ਆਰ ਬਣਾ ਕੇ ਨਹੀਂ ਦਿੱਤਾ, ਜਿਹਨੂੰ ਆਪਾਂ ਟੋਟਲ ਮਿਕਸ ਰਾਸ਼ਨ ਆਨੇ ਆ। ਆਪਾਂ ਸਭ ਚੀਜ਼ ਅਲੱਗ ਦੇ ਰਹੇ ਹਾਂ। ਸੋਚੋ, ਆਪਾਂ ਸਾਈਲੇਜ ਅਲੱਗ ਖਵਾ ਰਹੇ ਹਾਂ, ਫੀਡ ਅਲੱਗ ਖਵਾ ਰਹੇ ਹਾਂ, ਤਾਂ ਉਹਦੇ ਵਿੱਚ ਐਨੀਮਲ ਐਸੀਡੋਸਿਸ ਜਾ ਸਕਦਾ। ਤੇ ਇਹਦੇ ਵਿੱਚ ਟੀ ਐਮ ਆਰ ਦਾ ਰੋਲ ਬੜਾ ਜ਼ਰੂਰੀ ਹੈ। ਤੇ ਇਹਦੇ ਵਿੱਚ ਵੀ ਜਿਹੜੇ ਲਾਰਜ ਫਾਰਮ ਨੇ ਆਪਣੇ, ਉਹ ਟੀ ਐਮ ਆਰ ਵੈਗਨ ਦਾ ਯੂਜ਼ ਕਰਦੇ ਆ। ਤਾਂ ਉਹਦੇ ਵਿੱਚ ਕਈ ਗੱਲਾਂ ਧਿਆਨ ਰੱਖਣ ਵਾਲੀਆਂ ਇਹ ਨੇ ਕਿ ਜਿਹੜਾ ਆਪਾਂ ਟੀ ਐਮ ਆਰ ਸਮਾਨ ਪਾ ਰਹੇ ਹਾਂ, ਉਹ ਉਹ ਆਪਾਂ ਕਿਹੜੀ ਚੀਜ਼ ਨੀਚੇ ਪਾਉਣੀ, ਕਿਹੜੀ ਚੀਜ਼ ਉੱਪਰ ਪਾਉਣੀ ਹੈ, ਕਿਉਂਕਿ ਕਈ ਵਾਰ ਜੇ ਇਹ ਗਲਤੀਆਂ ਹੁੰਦੀਆਂ ਤਾਂ ਉਹਦੇ ਕਰਕੇ ਵੀ ਟੀ ਐਮ ਆਰ ਦਾ ਆਪਾਂ ਨੂੰ ਖਾਸ ਫਾਇਦਾ ਨਹੀਂ ਮਿਲਦਾ। ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਧਿਆਨ ਰੱਖਣਾ, ਜਿਹੜੀ ਚੀਜ਼ 'ਚ ਸਭ ਤੋਂ ਜ਼ਿਆਦਾ ਫਾਈਬਰ ਆ, ਉਸ ਚੀਜ਼ ਨੂੰ ਆਪਾਂ ਟੀ ਐਮ ਆਰ ਵੈਗਨ 'ਚ ਸਭ ਤੋਂ ਪਹਿਲਾਂ ਪਾਉਣਾ। ਜਿੱਦਾਂ ਕਿ ਸਭ ਤੋਂ ਪਹਿਲਾਂ ਆਪਾਂ ਤੂੜੀ ਪਾਉਂਦੇ ਹਾਂ, ਉਸ ਤੋਂ ਬਾਅਦ ਅਚਾਰ ਪਾਉਂਦੇ ਹਾਂ, ਉਸ ਤੋਂ ਬਾਅਦ ਆਪਾਂ ਫੀਡ ਪਾਉਂਦੇ ਹਾਂ, ਤੇ ਟੌਪ ਤੇ ਆਪਾਂ ਟੌਪ ਡਰੈਸਿੰਗ 'ਚ ਕੋਈ ਵੀ ਆਪਾਂ ਮਿਨਰਲ ਜਾਂ ਕੋਈ ਪਾਊਡਰ ਜਾਂ ਕੋਈ ਬਫਰ ਦੇ ਰਹੇ ਹਾਂ, ਉਹ ਚੀਜ਼ ਕਰਦੇ ਹਾਂ। ਇਸ ਤੋਂ ਬਾਅਦ ਜਿਹੜੇ ਆਪਣੇ ਛੋਟੇ ਕਿਸਾਨ ਵੀਰ ਨੇ, ਉਹਦੇ ਵਿੱਚ ਕੀ ਹੈ, ਜੇ ਉਹ ਟੀ ਐਮ ਆਰ ਵੈਗਨ ਦਾ ਯੂਜ਼ ਨਹੀਂ ਕਰ ਰਹੇ, ਤਾਂ ਉਹ ਆਪਣੇ ਹੱਥਾਂ ਨਾਲ ਵੀ ਪ੍ਰੋਪਰ ਇੱਕ ਇੱਕ ਪ੍ਰੋਪਰ ਟੀ ਐਮ ਆਰ ਬਣਾ ਕੇ ਆਪਣੇ ਗਾਵਾਂ ਨੂੰ ਖਵਾ ਸਕਦੇ ਆ। ਤੇ ਇਸ ਕਰਕੇ ਜੇ ਜੇ ਆਪਣੇ ਫਾਰਮਰ ਹੈ, ਜਿਹੜੇ ਕਿਸਾਨ ਵੀਰ ਹੈ, ਇੱਕ ਪ੍ਰੋਪਰ ਟੀ ਐਮ ਆਰ ਬਣਾ ਕੇ ਰਾਸ਼ਨ ਗਾਂ ਨੂੰ ਖਵਾਉਂਦੇ ਆ ਆਪਣੇ ਪਸ਼ੂ ਨੂੰ, ਤਾਂ ਉਹਦੇ ਵਿੱਚ ਐਸੀਡੋਸਿਸ ਦੇ ਚਾਂਸ ਬਹੁਤ ਜ਼ਿਆਦਾ ਘੱਟ ਜਾਂਦੇ ਆ।
ਬਿਲਕੁਲ, ਡਾਕਟਰ ਸਾਹਿਬ ਵੱਲੋਂ ਬਹੁਤ ਹੀ ਵਿਸਤਾਰਪੂਰਵਕ ਜਾਣਕਾਰੀ ਜਿਹੜੀ ਅੱਜ ਦਾ ਵਿਸ਼ਾ ਜਿਹੜਾ ਹੈ ਉਹ ਬਹੁਤ ਜ਼ਿਆਦਾ ਮਹੱਤਵਪੂਰਨ ਵਿਸ਼ਾ ਹੈ, ਇਸ ਬਾਰੇ ਦਿੱਤੀ ਜਾ ਰਹੀ ਹੈ। ਪਰ ਇੱਥੇ ਡਾਕਟਰ ਸਾਹਿਬ ਹੁਣ ਕਿਸਾਨ ਵੀਰ ਵੀ ਨੇ ਜਿਨ੍ਹਾਂ ਦੇ ਸਵਾਲ ਨੇ, ਉਹ ਵੀ ਸਾਡੇ ਨਾਲ ਜੁੜਨਗੇ ਬਸ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਤੁਸੀਂ ਵੇਖਦੇ ਰਹੋ Asees Dairy Farm Helpline season ਪੰਜ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ Asees Dairy Farm Helpline season ਪੰਜ ਤੇ ਅੱਜ ਦਾ ਸਾਡਾ ਵਿਸ਼ਾ ਹੈ ਪਸ਼ੂਆਂ ਵਿੱਚ ਤੇਜ਼ਾਬੀਪਨ ਯਾਨੀ ਕਿ ਐਸਿਡੋਸਿਸ, ਜਿਸ ਬਾਰੇ ਗੱਲ ਕਰ ਰਹੇ ਨੇ ਅਸੀਸ ਤੋਂ ਡਾਕਟਰ ਨਵਨੀਤ ਸਿੰਘ ਗਿੱਲ। ਡਾਕਟਰ ਸਾਹਿਬ, ਹੁਣ ਤੱਕ ਬਹੁਤ ਹੀ ਵਿਸਤਾਰਪੂਰਵਕ ਜਾਣਕਾਰੀ ਤੁਸੀਂ ਦਿੱਤੀ ਹੈ। ਹੁਣ ਕਿਸਾਨ ਵੀਰ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦਾ ਸਵਾਲ ਕੀ ਹੈ ਉਹ ਜਾਣਦੇ ਹਾਂ। ਹਾਂਜੀ, ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਬੋਲ ਰਹੇ ਹੋ?
ਡਾਕਟਰ ਸਾਹਿਬ, ਮੇਰਾ ਨਾਮ ਹਰਪ੍ਰੀਤ ਸਿੰਘ, ਪਿੰਡ ਕਰਮਗੜ੍ਹ ਛਤਰਾ। ਸਾਨੂੰ ਕਿਵੇਂ ਪਤਾ ਲੱਗੇਗਾ ਕਿ ਸਾਡੇ ਐਨੀਮਲ ਐਸਿਡੋਸਿਸ ਦੇ ਵਿੱਚ ਜਾ ਰਹੇ ਆ?
ਜੇ ਹਰਪ੍ਰੀਤ ਸਿੰਘ ਨੇ ਜੋ ਸਵਾਲ ਪੁੱਛਿਆ, ਇਹ ਬਹੁਤ ਕਾਮਨ ਸਵਾਲ ਹੈ ਜੀ। ਤੇ ਇਹਦੇ ਵਿੱਚ ਆਪਾਂ ਮੇਨ ਗੱਲ ਕਰੀਏ ਕਿ ਐਸੀਡੋਸਿਸ ਦੇ ਲੱਛਣ ਕੀ ਹਨ, ਇਹੀ ਉਹਨਾਂ ਦਾ ਸਵਾਲ ਹੈ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਧਿਆਨ ਰੱਖੋ, ਜਿਹੜੇ ਆਪਣੇ ਐਨੀਮਲ ਹੈ, ਜੇ ਰੈਗੂਲਰ ਬੇਸਿਸ ਤੇ ਉਹਨਾਂ ਦਾ ਗੋਬਰ ਪਤਲਾ ਹੋ ਰਿਹਾ, ਉਸ ਤੋਂ ਬਾਅਦ ਆਪਣੇ ਐਨੀਮਲ ਦਾ ਜੇ ਬੀ ਸੀ ਐਸ ਡਾਊਨ ਹੋ ਰਿਹਾ, ਆਪਣੇ ਐਨੀਮਲ ਕਮਜ਼ੋਰ ਹੋ ਰਿਹਾ, ਆਫ ਫੀਡ ਹੋ ਰਿਹਾ, ਮਤਲਬ ਘੱਟ ਫੀਡ ਖਾ ਰਿਹਾ ਜਾਂ ਬਿਲਕੁਲ ਆਫ ਫੀਡ ਹੋ ਗਏ। ਉਸ ਤੋਂ ਇਲਾਵਾ ਜੇ ਆਪਣੇ ਐਨੀਮਲ ਐਸੀਡੋਸਿਸ 'ਚ ਆ, ਉਹਨਾਂ ਦੀ ਇਮਿਊਨਿਟੀ ਬਹੁਤ ਜ਼ਿਆਦਾ ਵੀਕ ਹੋ ਜੂਗੀ, ਐਨੀਮਲ ਆਪਣਾ ਜਲਦੀ ਬਿਮਾਰ ਹੋ ਜੂਗਾ, ਮਸਟਾਈਟਿਸ ਜਲਦੀ ਆਉਣ ਲੱਗ ਜੂਗੀ ਜਾਂ ਹੋਰ ਜਿਹੜੀਆਂ ਬਿਮਾਰੀਆਂ ਐਨੀਮਲ ਜਲਦੀ ਫੜਨ ਲੱਗ ਜੂਗੀ। ਉਸ ਤੋਂ ਇਲਾਵਾ ਗੱਲ ਕਰੀਏ ਕਿ ਜੇ ਆਪਾਂ ਥੋੜ੍ਹਾ ਜੇ ਜ਼ਿਆਦਾ ਟਾਈਮ ਐਨੀ ਐਨੀਮਲ ਆਪਣੇ ਐਸੀਡੋਸਿਸ 'ਚ ਰਹੇ ਆ, ਤਾਂ ਉਸ ਤੋਂ ਬਾਅਦ ਜਿਹੜੀ ਲੇਮਨੈਸ ਹੈ ਬੜੀ ਭਿਆਨਕ ਬਿਮਾਰੀ ਹੈ, ਜਿਹਦੇ ਵਿੱਚ ਆਪਣੇ ਪਸ਼ੂ ਦੇ ਖੁਰ ਖਰਾਬ ਹੋ ਜਾਂਦੇ ਆ, ਤਾਂ ਇਹ ਸਭ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਜੇ ਆਪਾਂ ਗੱਲ ਕਰੀਏ ਇਸ ਤੋਂ ਕੰਟਰੋਲ ਕਰਨ ਲਈ, ਤਾਂ ਇਹਦਾ ਸਭ ਤੋਂ ਜਿੱਦਾਂ ਆਪਾਂ ਉੱਪਰ ਗੱਲ ਕੀਤੀ ਕਿ ਜੋ ਵੀ ਆਪਾਂ ਐਨੀਮਲ ਨੂੰ ਖਵਾ ਰਹੇ ਹਾਂ, ਉਹਨੂੰ ਇੱਕ ਟੀ ਐਮ ਆਰ ਬਣਾ ਕੇ ਖਵਾਓ, ਇੱਕ ਪ੍ਰੋਪਰ ਡੋਜ਼ 'ਚ ਵਧੀਆ ਕੁਆਲਿਟੀ ਦਾ ਬਫਰ ਦਾ ਤੇ ਇੱਕ ਵਧੀਆ ਕੁਆਲਿਟੀ ਈਸਟ ਦਾ ਜ਼ਰੂਰ ਇਸਤੇਮਾਲ ਕਰੋ।
ਬਿਲਕੁਲ, ਜਿਵੇਂ ਡਾਕਟਰ ਸਾਹਿਬ ਨੇ ਕਿਹਾ, ਇਹ ਜੋ ਤੁਹਾਨੂੰ ਲੱਛਣ ਜਿਹੜੇ ਨੇ ਜੇ ਉਹ ਨਜ਼ਰ ਆ ਰਹੇ ਨੇ ਆਪਣੇ ਪਸ਼ੂ ਦੇ ਵਿੱਚ, ਤਾਂ ਤੁਸੀਂ ਤੁਰੰਤ ਜਿਹੜਾ ਉਹ ਮਾਹਿਰਾਂ ਨਾਲ ਵੀ ਜਾਂ ਅਸੀਸ ਦੀ ਟੀਮ ਨਾਲ ਜਿਹੜਾ ਉਹ ਸੰਪਰਕ ਕਰ ਸਕਦੇ ਹੋ, ਜਾਂ ਤੁਹਾਨੂੰ ਇਹ ਸਮੱਸਿਆ ਜਿਹੜੀ ਬਾਰ-ਬਾਰ ਵੇਖਣ ਨੂੰ ਮਿਲ ਰਹੀ ਤੇ ਇਹ ਜੋ ਨੰਬਰ ਤੁਹਾਡੀ ਸਕਰੀਨ ਤੇ ਆ ਰਿਹਾ ਜੋ ਕਿ ਛਿਆਸੀ ਨੜਿਨਵੇਂ ਸਿਫਰ ਤਿੰਨ ਤਿਹੱਤਰ ਉਣਹੱਤਰ, ਇਸ ਉੱਤੇ ਮਿਸਡ ਕਾਲ ਕਰੋ ਜਾਂ WhatsApp ਕਰੋ। ਸਾਡੀ ਟੀਮ ਜਿਹੜੀ ਉਹ ਤੁਹਾਡੇ ਨਾਲ ਸੰਪਰਕ ਕਰੇਗੀ ਅਤੇ ਇਸ ਬਾਬਤ ਤੁਹਾਨੂੰ ਹੋਰ ਜਿਹੜੀ ਜਾਣਕਾਰੀ ਉਹ ਦੇਵੇਗੀ। ਇਸ ਦੇ ਨਾਲ ਹੀ ਡਾਕਟਰ ਸਾਹਿਬ, ਹੁਣ ਅਗਲੇ ਕਿਸਾਨ ਵੀਰ ਵੀ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦਾ ਸਵਾਲ ਕੀ ਹੈ ਉਹ ਜਾਣਦੇ ਹਾਂ।
ਜੀ।
ਹਾਂਜੀ, ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਡਾਕਟਰ ਸਾਹਿਬ, ਮੈਂ ਗੁਰਭੇਜ ਸਿੰਘ, ਪਿੰਡ ਬੁਰਜ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਡਾਕਟਰ ਸਾਹਿਬ, ਮੇਰੇ ਕੋਲ ਪੰਦਰਾਂ ਗਾਵਾਂ ਦਾ ਫਾਰਮ ਆ। ਪੰਦਰਾਂ ਗਾਵਾਂ ਨੂੰ ਮੈਂ ਇੱਕੋ ਜਿਹੀ ਫੀਡ ਪਾ ਰਿਹਾ, ਪਰ ਉਹਨਾਂ ਨੂੰ ਮੋਕ ਪਤਲੀ ਆ ਰਹੀ ਹੈ। ਕੀ ਇਹ ਵੀ ਐਸੀਡੋਸਿਸ ਦਾ ਕਾਰਨ ਹੈ?
ਬਹੁਤ ਵਧੀਆ ਸਵਾਲ ਹੈ ਇਹਨਾਂ ਦਾ। ਇਹ ਆਪਾਂ ਆਮ ਦੇਖਣ ਨੂੰ ਮਿਲਦਾ, ਜਿਹੜੇ ਆਪਣੇ ਛੋਟੇ ਪਸ਼ੂ ਪਾਲਕ ਨੇ ਉਹਨਾਂ ਦੇ ਕੀ ਹੈ, ਦੁੱਧ ਦੇ ਹਿਸਾਬ ਨਾਲ ਪੈਨ ਨਹੀਂ ਬਣੇ ਹੁੰਦੇ ਜਾਂ ਹੜ ਨਹੀਂ ਬਣਿਆ, ਤਾਂ ਉਹਦੇ ਵਿੱਚ ਕੀ ਹੈ, ਹੁਣ ਜਿਵੇਂ ਇਹਨਾਂ ਕੋਲ ਪੰਦਰਾਂ ਗਾਵਾਂ ਨੇ, ਇਹਨਾਂ ਵਿੱਚ ਵੀਹ ਲੀਟਰ ਵਾਲੀ ਗਾਂ ਵੀ ਉਸ ਉੱਥੇ ਹੀ ਖਾ ਰਹੀ ਹੈ, ਚਾਲੀ ਲੀਟਰ ਵਾਲੀ ਗਾਂ ਵੀ ਉੱਥੇ ਖਾ ਰਹੀ ਹੈ। ਤਾਂ ਉਹਦੇ ਵਿੱਚ ਕੀ ਹੈ, ਕਈ ਵਾਰ ਜਿਹੜੇ ਘੱਟ ਦੁੱਧ ਦੇਣ ਵਾਲੀ ਗਾਂ, ਜੇ ਸੋਚੋ ਵੀਹ ਲੀਟਰ ਵਾਲੀ ਗਾਂ, ਤਾਂ ਉਹਨੂੰ ਸੱਤ ਤੋਂ ਅੱਠ ਕਿਲੋ ਫੀਡ ਚਾਹੀਦੀ ਹੈ, ਪਰ ਕੀ ਪਰ ਕਿਉਂਕਿ ਉਹ ਟੀ ਐਮ ਆਰ ਇਕੱਠਾ ਬਣਾ ਰਹਿੰਦਾ, ਉਹਦੇ ਵਿੱਚ ਘੱਟ ਦੁੱਧ ਵਾਲੀ ਗਾਂ ਵੀ ਕਈ ਵਾਰ ਜ਼ਿਆਦਾ ਕੰਸਨਟਰੇਟ ਖਾ ਲੈਂਦੀ ਹੈ ਜਾਂ ਉਹਨਾਂ ਦੀ ਫੋਰੇਜ ਕੰਸਨਟਰੇਟ ਰੇਸ਼ੀਓ ਵਿਗੜ ਜਾਂਦੀ ਹੈ। ਤਾਂ ਦੂਜੀ ਗੱਲ ਕਰੀਏ, ਕਈ ਵਾਰ ਹਰਡ 'ਚ ਕੋਈ ਡੋਮੀਨੈਂਟ ਗਾਂ ਵੀ ਹੁੰਦੀ ਹੈ ਜਿਹੜੀ ਕਿ ਜਿਹੜੇ ਕਮਜ਼ੋਰ ਗਾਵਾਂ ਉਹਨਾਂ ਨੂੰ ਖਾਣ ਨਹੀਂ ਦਿੰਦੀ, ਡੋਮੀਨੈਂਟ ਗਾਂ ਜ਼ਿਆਦਾ ਖਾਂਦੀ ਹੈ। ਤਾਂ ਇਹਨਾਂ ਚੱਕਰਾਂ 'ਚ ਕੀ ਹੈ, ਇਹ ਐਨੀਮਲ ਐਸੀਡੋਸਿਸ ਚਲੇ ਜਾਂਦੇ, ਤਾਂ ਇਹਨਾਂ ਦਾ ਗੋਬਰ ਪਤਲਾ ਹੋ ਜਾਂਦਾ।
ਬਿਲਕੁਲ, ਕਾਰਨ ਜਿਹੜਾ ਉਹ ਡਾਕਟਰ ਸਾਹਿਬ ਵੱਲੋਂ ਦੱਸ ਦਿੱਤਾ ਗਿਆ ਹੈ। ਹੁਣ ਅੱਗੇ ਇਸ ਚੀਜ਼ ਦਾ ਇਲਾਜ ਕਿਵੇਂ ਕਰਾਉਣਾ, ਉਹ ਤੁਸੀਂ ਮਾਹਿਰਾਂ ਦੀ ਸਲਾਹ ਨਾਲ ਜਿਹੜਾ ਉਹ ਕਰਾ ਸਕਦੇ ਹੋ। ਇਸ ਦੇ ਨਾਲ ਹੀ ਡਾਕਟਰ ਸਾਹਿਬ, ਹੁਣ ਅਗਲੇ ਕਿਸਾਨ ਵੀਰ ਵੀ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦਾ ਸਵਾਲ ਕੀ ਹੈ ਉਹ ਜਾਣਦੇ ਹਾਂ। ਹਾਂਜੀ, ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਬੋਲ ਰਹੇ ਹੋ?
ਸਾਹਿਬ, ਮੈਂ ਅਵਤਾਰ ਸਿੰਘ, ਪਿੰਡ ਮੰਡੇਰ ਕਲਾਂ। ਡਾਕਟਰ ਸਾਹਿਬ, ਗਰਮੀ ਜਾਂ ਹੀਟ ਸਟ੍ਰੈਸ ਦੇ ਵਿੱਚ ਜ਼ਿਆਦਾ ਹੋਣ ਕਰਕੇ ਐਸੀਡੋਸਿਸ ਦੇ ਕੇਸ ਹੁੰਦੇ ਨੇ ਜਾਂ ਮਤਲਬ ਵੈਸੇ ਹੀ? ਇਹਦੇ ਬਾਰੇ ਕੋਈ ਜਾਣਕਾਰੀ ਦਿਓ ਸਾਨੂੰ ਸਰ।
ਬਹੁਤ ਵਧੀਆ ਸਵਾਲ ਹੈ ਜੀ ਇਹਨਾਂ ਦਾ। ਦੇਖੋ ਜੀ, ਜਿਹੜਾ ਹੀਟ ਸਟ੍ਰੈਸ ਆ ਅੱਜ ਕੱਲ੍ਹ ਇੱਕ ਬਹੁਤ ਵੱਡਾ ਕੰਸਰਨ ਹੈ ਡੇਅਰੀ ਫਾਰਮਿੰਗ ਲਈ, ਕਿਉਂਕਿ ਗਰਮੀਆਂ 'ਚ ਆਪਣਾ ਜਿਹੜਾ ਐਨਵਾਇਰਮੈਂਟ ਟੈਂਪਰੇਚਰ ਉਹ ਪੰਤਾਲੀ ਛਿਆਲੀ ਡਿਗਰੀ ਤੱਕ ਚਲਾ ਜਾਂਦਾ। ਤੇ ਇਹਦੇ ਵਿੱਚ ਕੀ ਹੈ, ਜਿੱਦਾਂ ਜਿੱਦਾਂ ਐਨੀਮਲ ਹੀਟ ਸਟ੍ਰੈਸ ਜਾ ਰਿਹਾ, ਉਹਦਾ ਜਿਹੜਾ ਫੀਡ ਇਨਟੇਕ ਆ ਉਹ ਜਾਂ ਉਹਦਾ ਨਾਰਮਲ ਟੀ ਐਮ ਆਰ intake ਆ ਉਹ ਬਹੁਤ ਘੱਟ ਜਾਂਦਾ। ਤੇ ਟੀ ਐਮ ਆਰ ਇਨਟੇਕ ਘਟਣ ਨਾਲ ਜਿਹੜੇ ਪਸ਼ੂ ਦੇ ਅੰਦਰ ਹੀਟ ਹੀਟ ਪੈਦਾ ਹੁੰਦੀ ਹੈ, ਤਾਂ ਉਹਦੇ ਵਿੱਚ ਕੀ ਐਨੀਮਲ ਜਿਹੜੀ ਜਿਹੜਾ ਕੰਸਨਟਰੇਟ ਹੈ, ਜਿੱਦਾਂ ਜਿਹਨੂੰ ਆਪਾਂ ਫੀਡ ਕਹਿ ਦਿੰਦੇ ਹਾਂ, ਉਹਨੂੰ ਜ਼ਿਆਦਾ ਖਾਂਦਾ, ਤਾਂ ਉਹਦੇ ਕਰਕੇ ਕੀ ਹੈ ਐਸੀਡੋਸਿਸ ਹੋਣ ਦੇ ਚਾਂਸ ਜ਼ਿਆਦਾ ਹੋ ਜਾਂਦੇ ਆ। ਇਸ ਤੋਂ ਇਲਾਵਾ ਗੱਲ ਕਰੀਏ, ਆਪਣਾ ਐਨੀਮਲ ਜਦੋਂ ਹੀਟ ਸਟ੍ਰੈਸ 'ਚ ਆ, ਮੂੰਹ 'ਚੋਂ ਸਲਾਈਵਾ ਜ਼ਿਆਦਾ ਬਾਹਰ ਸੁੱਟਦਾ। ਸਲਾਈਵੇ ਦਾ ਕੰਮ ਹੈ ਬਫਰਿੰਗ, ਜਿਹੜੀ ਪੀ ਐਚ ਮੇਨਟੇਨ ਕਰਨੀ ਰਿਊਮਨ ਦੀ। ਜੇ ਸਲਾਈਵਾ ਜ਼ਿਆਦਾ ਬਾਹਰ ਡਿੱਗ ਰਿਹਾ ਤਾਂ ਜਿਹੜੀ ਆਪਣੇ ਰਿਊਮਨ ਦੀ ਪੀ ਐਚ ਉਹ ਡਾਊਨ ਚਲੀ ਜਾਂਦੀ ਹੈ, ਈਵਨ ਪੰਜ ਤੋਂ ਵੀ ਥੱਲੇ ਚਲੀ ਜਾਂਦੀ ਹੈ। ਤਾਂ ਉਸ ਕਰਕੇ ਐਨੀਮਲ 'ਚ ਜਿਹੜੇ ਹੀਟ ਸਟ੍ਰੈਸ ਕਾਰਨ ਐਸੀਡੋਸਿਸ ਦੇ ਚਾਂਸ ਜ਼ਿਆਦਾ ਹੁੰਦੇ ਆ।
ਤੇ ਡਾਕਟਰ ਸਾਹਿਬ, ਇਹ ਸੀਜ਼ਨ ਦੀ ਜੇ ਗੱਲ ਕਰੀਏ, ਜਦੋਂ ਤੁਸੀਂ ਫਾਰਮ ਤੇ ਜਾਂਦੇ ਹੋ ਜਾਂ ਤੁਹਾਡੇ ਨਾਲ ਜਿਹੜੇ ਕਿਸਾਨ ਵੀਰ ਨੇ ਉਹ ਸੰਪਰਕ ਕਰਦੇ ਨੇ, ਇਸ ਦੌਰਾਨ ਵੀ ਕੀ ਐਸਿਡੋਸਿਸ ਦੀ ਸਮੱਸਿਆ ਵੇਖਣ ਨੂੰ ਮਿਲਦੀ?
ਦੇਖੋ ਜੀ, ਜਿਹੜਾ ਇਹ ਸੀਜ਼ਨ ਚੱਲ ਰਿਹਾ ਹੁਣ, ਫਰੈਸ਼ ਲੈਕਟੇਟਿੰਗ ਐਨੀਮਲ ਆਏ ਹੋਏ ਆ, ਮਤਲਬ ਜਿਹੜੇ ਸੱਜਰ ਸੂਏ ਐਨੀਮਲ ਨੇ, ਉਹਨਾਂ ਵਿੱਚ ਕੀ ਹੈ, ਸ਼ੁਰੂ ਦੇ ਜਿਹੜੇ ਪੱਚੀ ਤੋਂ ਤੀਹ ਦਿਨ ਆ ਉਹਦੇ 'ਚ ਉਹਦਾ ਜਿਹੜਾ ਟੀ ਐਮ ਆਰ ਇਨਟੇਕ ਘੱਟ ਹੁੰਦਾ। ਤਾਂ ਉਹਦੇ ਵਿੱਚ ਕੀ ਹੈ, ਕਈ ਵਾਰ ਐਨੀਮਲ ਸਾਈਲੇਜ ਘੱਟ ਖਾ ਰਿਹਾ ਤੇ ਫੀਡ ਫੀਡ ਜ਼ਿਆਦਾ ਖਾ ਰਿਹਾ, ਤਾਂ ਉਹਦੇ ਵਿੱਚ ਕੀ ਹੈ, ਜ਼ਿਆਦਾ ਫੀਡ ਕਾਰਨ ਨਾਲ ਜ਼ਿਆਦਾ ਫੀਡ ਖਾਣ ਨਾਲ ਉਹਦੇ ਵਿੱਚ ਐਨੀਮਲ ਐਸੀਡੋਸਿਸ ਚਲੇ ਜਾਂਦੇ ਆ।
ਤੇ ਟੀ ਐਮ ਆਰ ਦੇ ਦੌਰਾਨ ਡਾਕਟਰ ਸਾਹਿਬ, ਕਿਸਾਨ ਵੀਰਾਂ ਵੱਲੋਂ ਕਿਹੜੀਆਂ ਅਣਗਹਿਲੀਆਂ ਨੇ ਜਿਹੜੀਆਂ ਕੀਤੀਆਂ ਜਾਂਦੀਆਂ ਨੇ ਜਿਹਦੇ ਕਾਰਨ ਐਸਿਡੋਸਿਸ ਦੀ ਸਮੱਸਿਆ ਹੋ ਜਾਂਦੀ?
ਦੇਖੋ ਨਿਖਿਲ ਜੀ, ਆਪਾਂ ਉੱਪਰ ਵੀ ਗੱਲ ਕੀਤੀ ਸੀ ਜਿੱਦਾਂ ਕਿ ਜਿਹੜਾ ਟੀ ਐਮ ਆਰ ਆ, ਕਈ ਵਾਰ ਛੋਟੇ ਕਿਸਾਨ ਵੀਰ ਕੀ ਕਰਦੇ ਆ, ਦੁੱਧ ਚਵਾਈ ਟਾਈਮ ਫੀਡ ਅਲੱਗ ਤੋਂ ਖਵਾਉਂਦੇ ਆ। ਤਾਂ ਉਹਦੇ ਵਿੱਚ ਕੀ ਹੈ, ਜਿਹੜੇ ਜੇ ਫੀਡ ਆਪਾਂ ਅਲੱਗ ਤੋਂ ਖਵਾ ਰਹੇ ਹਾਂ ਤਾਂ ਅੰਦਰ ਲੈਕਟਿਕ ਐਸਿਡ ਦੀ ਪ੍ਰੋਡਕਸ਼ਨ ਜ਼ਿਆਦਾ ਹੁੰਦੀ ਹੈ, ਜਿਹਦੇ ਕਰਕੇ ਕਿ ਆਪਣਾ ਐਨੀਮਲ ਪੀਐਚ, ਰਿਊਮਨ ਦੀ ਪੀਐਚ ਡਾਊਨ ਹੁੰਦੀ ਹੈ ਤੇ ਐਨੀਮਲ ਐਸੀਡੋਸਿਸ ਜਾਂਦਾ। ਤਾਂ ਮੇਰਾ ਇਹੀ ਸੁਝਾਅ ਹੈ ਕਿ ਛੋਟੇ ਕਿਸਾਨ ਵੀਰ ਜਿਨ੍ਹਾਂ ਕੋਲ ਟੀ ਐਮ ਆਰ ਵੈਗਨ ਨਹੀਂ ਵੀ ਆ, ਤਾਂ ਹੱਥ ਨਾਲ ਪ੍ਰੋਪਰ ਮਿਕਸਿੰਗ ਕਰਕੇ ਸਾਈਲੇਜ ਤੇ ਤੂੜੀ ਨਾਲ ਫੀਡ ਫੀਡ ਟੀ ਐਮ ਆਰ 'ਚ ਹੀ ਖਵਾਉਣ, ਫੀਡ ਅਲੱਗ ਤੋਂ ਨਾ ਖਵਾਉਣ।
ਪਰ ਇੱਥੇ ਅੱਜਕੱਲ੍ਹ ਜਿਵੇਂ ਮੇਲਿਆਂ ਦਾ ਸੀਜ਼ਨ ਚੱਲ ਰਿਹਾ, ਉੱਥੇ ਜਿਹੜੀ ਹੈ ਮਸ਼ੀਨ ਦੀ ਅਵੇਲੇਬਿਲਟੀ ਨਹੀਂ ਹੁੰਦੀ ਮੇਲਿਆਂ ਦੌਰਾਨ, ਤੇ ਉਦੋਂ ਮਿਕਸਿੰਗ ਜਿਹੜੀ ਉਹ ਕਿਵੇਂ ਫਿਰ ਕੀਤੀ ਜਾਂਦੀ?
ਦੇਖੋ ਨਿਖਿਲ ਜੀ, ਜਿਹੜਾ ਮੇਲੇ 'ਚ ਆਪਾਂ ਇੱਕ ਤੋਂ ਦੋ ਜਾਂ ਦੋ ਤੋਂ ਤਿੰਨ ਗਾਵਾਂ ਲੈ ਕੇ ਆਉਂਦੇ ਹਾਂ, ਤਾਂ ਉਹਦੇ ਵਿੱਚ ਕੀ ਹੈ, ਆਪਾਂ ਹਮੇਸ਼ਾ ਗਾਂ ਦੇ ਕੋਲ ਆ, ਤਾਂ ਆਪਾਂ ਉਹਨੂੰ ਸੱਤ ਤੋਂ ਅੱਠ ਵਾਰ ਚੌਵੀ ਘੰਟਿਆਂ 'ਚ ਰਾਸ਼ਨ ਟੀ ਐਮ ਆਰ ਕਰਕੇ ਖਵਾਉਂਦੇ ਹਾਂ। ਤਾਂ ਜੇ ਰਾਸ਼ਨ ਦੀ ਕੁਆਂਟੀਟੀ ਘੱਟ ਹੈ, ਆਪਾਂ ਪੰਜ ਸੱਤ ਕਿਲੋ ਟੀ ਐਮ ਆਰ ਕਰ ਰਹੇ ਹਾਂ, ਤਾਂ ਹੱਥ ਨਾਲ ਵਧੀਆ ਮਿਕਸ ਹੋ ਰਿਹਾ, ਤਾਂ ਉੱਥੇ ਆਪਣਾ ਟੀ ਐਮ ਆਰ ਵੈਗਨ ਤੋਂ ਬਿਨਾਂ ਵੀ ਕੰਮ ਚੱਲ ਜਾਂਦਾ। ਬਟ ਜੇ ਆਪਾਂ ਫਾਰਮ ਦੀ ਗੱਲ ਕਰੀਏ, ਜਿੱਥੇ ਆਪਾਂ ਚੌਵੀ ਘੰਟਿਆਂ ਦਾ ਇੱਥੇ ਸਾਰੀਆਂ ਗਾਵਾਂ ਦਾ ਇਕੱਠਾ ਟੀ ਐਮ ਆਰ ਕਰਨਾ, ਤਾਂ ਉੱਥੇ ਟੀ ਐਮ ਆਰ ਵੈਗਨ ਬਹੁਤ ਜ਼ਰੂਰੀ ਹੈ।
ਬਿਲਕੁਲ, ਇਹਨਾਂ ਗੱਲਾਂ ਦਾ ਕਿਸਾਨ ਵੀਰੋ ਤੁਸੀਂ ਵੀ ਜ਼ਰੂਰ ਧਿਆਨ ਰੱਖਿਓ। ਡਾਕਟਰ ਸਾਹਿਬ ਵੱਲੋਂ ਬਹੁਤ ਹੀ ਵਿਸਤਾਰਪੂਰਵਕ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਲਈ। ਤੇ ਇੱਥੇ ਪਹਿਲਾਂ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਅਸੀਂ ਅੱਜ ਦੇ ਵਿਸ਼ੇ ਮੁਤਲਕ ਹੋਰ ਜਾਣਕਾਰੀ ਲਈ ਤੁਹਾਨੂੰ ਸਿੱਧਾ ਫਾਰਮ ਤੇ ਵੀ ਲੈ ਚੱਲਾਂਗੇ। ਤੁਸੀਂ ਵੇਖਦੇ ਰਹੋ Asees Dairy Farm Helpline season ਪੰਜ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ Asees Dairy Farm Helpline season ਪੰਜ ਤੇ ਅੱਜ ਦਾ ਸਾਡਾ ਵਿਸ਼ਾ ਹੈ ਪਸ਼ੂਆਂ 'ਚ ਤੇਜ਼ਾਬੀਪਨ ਯਾਨੀ ਐਸਿਡੋਸਿਸ, ਜਿਸ ਬਾਬਤ ਹੋਰ ਜਾਣਕਾਰੀ ਲਈ ਤੁਹਾਨੂੰ ਸਿੱਧਾ ਫਾਰਮ ਤੇ ਲੈ ਚੱਲਦੇ ਹਾਂ। Over to you doctor Sahib.
Thank you Nikhil ji. Doctor Navneet ने जैसे काफ़ी अच्छी तरीके से एसिडोसिस के बारे में एक्सप्लेन किया है, सेम uh, उसी चीज़ को लेके हम फार्म पे पहुँचे हैं और एक छोटे से एग्जांपल के थ्रू हम एसिडोसिस को एक्सप्लेन करेंगे कि किन किन चीज़ों को हमें ध्यान में रखना चाहिए और कैसे हम एसिडोसिस से अपने फार्म के एनिमल्स को प्रिवेंट कर सकते हैं। uh, बात करें, हमारे पास एक कॉल आता है एक फार्मर का, वो कहता है कि आ, मेरी गाय का जो दूध का प्रोडक्शन था वो लो हो गया, प्लस जो गाय है वो काफ़ी सुस्त और कमज़ोर दिखने लगी है। आ, उसके बाद जो गोबर है वो पतला हो गया है, साथ ही साथ गोबर में दाने देखने को मिल रहे हैं। इसके अलावा कुछ एक गाय में लेमनेस जैसी प्रॉब्लम भी देखने को मिल रही है। इन सब चीज़ों को ध्यान में रखते हुए जब हम फार्म पे पहुंचते हैं तो हम देखते हैं कि उसका जो मेन कारण है वो उसकी फीडिंग प्रैक्टिसेस है और ग्रुपिंग ऑफ एनिमल्स है। मतलब अगर हम बात करें फीडिंग प्रैक्टिसेस को लेके, कई बार फार्मर दूध बढ़ाने के चक्कर में कंसंट्रेट यानी कि फीड ज़्यादा दे देता है और हम हमेशा बात करते हैं कि रफेज की रेशो और कंसंट्रेट की रेशो हमें बैलेंस बना के चलना होता है ताकि एसिडोसिस हम बचा सकें, उसका प्रोडक्शन मेंटेन रख सकें। अगर कंसंट्रेट यानी कि फीड सिर्फ हम ज़्यादा कर देंगे तो उससे रूमन अपसेट हो सकता है। रूमन अपसेट होने के कारण ये सारी की सारी गोबर पतला होना, गोबर में दाने दिखना, पशु कमज़ोर होना, ये सब चीज़ें हमें देखने को मिलेंगी। तो जैसे आप देख पा रहे हो, ये हमारे टी एम आर मशीन है, तो इसका टी एम आर मशीन का काफ़ी रोल है इसमें, क्योंकि जब हम सारा राशन यानी कि हरा, तूड़ी, साइलेज, फीड को इक्वली मिक्स करके एक पशु को देंगे तो वो हर एक बाइट के साथ इक्वल अमाउंट, मतलब सेम अमाउंट में उसको एनर्जी जाएगी, फाइबर जाएगा, प्रोटीन जाएगा, जिसके कारण उसकी रूमन हेल्थ अपसेट नहीं होगी और उसका गट मेंटेन रहेगा।
यानी कि उसका प्रोडक्शन मेंटेन रहेगा। बट अगर हम ये नहीं कर पाते हैं तो पशु का मिल्क प्रोडक्शन भी डाउन जाता है, साथ ही उसकी जुगाली में आपको फ़र्क देखने को नज़र आएगा, गोबर में चेंजेस नज़र आएंगे, ओवरऑल प्रोडक्शन और पशु की हेल्थ ख़राब होती है। ठीक है। आ, दूसरी जो सबसे बड़ी चीज़ है वो कई बार किसान भाई क्या करते हैं, ग्रुपिंग नहीं करते एनिमल्स की। एक ही ग्रुप में आ, बड़ी गायें भी, छोटी गायें भी और जो मीडियम दूध देती है उनकी, वो तीनों एक ही ग्रुप में होते हैं, जिसके कारण बड़ी गाय को तो एनर्जी शॉर्ट हो जाता है और जो छोटी गायें हैं वो ज़्यादा खाने के कारण एसिडोसिस में चली जाती है। और जितने भी हमने एग्जाम्पल दिए, गोबर पतला होना, कमज़ोर पड़ना, लेमनेस के केसेस हमें फिर फार्म को फार्म पे देखने को मिलते हैं। इसी तरीके से आप यहाँ देख पा रहे हो कि सबसे पहले आप अपने फार्म पे ग्रुपिंग करो, हाई यील्डर्स की, लो यील्डर्स की और मीडियम यील्डर्स की, ताकि उनको कितना दाना जाना चाहिए, कितना साइलेज जाना चाहिए, जो रफेज कंसंट्रेट रेशो की हम बात कर रहे हैं वो हम मेंटेन कर सकें। इसके अलावा कई बार क्या होता है, आ, किसान भाई देखता है कि मेरे पास टी एम आर भी ठीक है और टोटल राशन भी मैं ठीक देने लग रहा हूँ, प्लस मैंने ग्रुपिंग भी कर रखी है एनिमल्स की, फिर भी एसिडोसिस के केसेस देखने को मिल रहे हैं। और ये ज़्यादातर होता है हीट स्ट्रेस के कारण। तो आप ध्यान रखो कि हीट स्ट्रेस में जब भी आपको चारा देना है वो ठंडे समय में देना है, यानी कि सुबह जल्दी और लेट इवनिंग में। ठीक है। इसके अलावा आपको स्प्रिंकलर्स लगवा के रखने हैं, फैन का यूज़ करना है, सारा टाइम बिल्कुल साफ और ठंडा पानी पशु को अपने प्रोवाइड करना है। तो इन सब चीज़ों से सिर्फ हम एसिडोसिस से नहीं बचाते पशु को, साथ ही फार्म का जो मिल्क प्रोडक्शन है उसको बढ़ाते हैं, जो मिल्क फैट परसेंटेज है उसको बढ़ाते हैं और जो एनिमल की ओवरऑल हेल्थ है उसको मेंटेन करके रखते हैं। तो मैं उम्मीद रखता हूँ आप इन सब चीज़ों को अपने फार्म पे इम्प्लीमेंट करोगे, इन सब चीज़ों का ध्यान रखोगे ताकि आप अपने फार्म के पशुओं को एसिडोसिस होने से बचा सको।
ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਸਾਰੀ ਜਾਣਕਾਰੀ ਲਈ। ਤੇ ਇਹ ਜੋ ਨੰਬਰ ਤੁਹਾਡੀ ਸਕਰੀਨ ਤੇ ਆ ਰਿਹਾ, ਜੋ ਕਿ ਛਿਆਸੀ ਨੜਿਨਵੇਂ ਸਿਫਰ ਤਿੰਨ ਤਿਹੱਤਰ ਉਣਹੱਤਰ, ਇਸ ਉੱਤੇ ਮਿਸਡ ਕਾਲ ਕਰਨੀ ਜਾਂ WhatsApp ਕਰਨਾ ਨਾ ਭੁੱਲਿਓ। ਸਾਡੀ ਟੀਮ ਤੁਹਾਡੇ ਨਾਲ ਸੰਪਰਕ ਕਰੇਗੀ ਅਤੇ ਪਸ਼ੂ ਪਾਲਣ ਨਾਲ ਜੁੜੇ ਤੁਹਾਡੇ ਸਵਾਲ ਜਾਣੇਗੀ। ਫਿਲਹਾਲ ਆਪਣਾ ਤੇ ਆਪਣੇ ਪਸ਼ੂਆਂ ਦਾ ਚੰਗੀ ਤਰ੍ਹਾਂ ਧਿਆਨ ਰੱਖਿਓ। ਦਿਓ ਇਜਾਜ਼ਤ, ਰੱਬ ਰਾਖਾ।